ਅੱਜ ਦਾ ਆਪਣਾ ਵਿਸ਼ਾ ਹੈ ਖੇਤਰਫਲ। ਮੈਂ Amardeep Singh, ਈਟੀਟੀ ਟੀਚਰ ਦੌਲਾ ਸਿੰਘ ਵਾਲਾ। ਖੇਤਰਫਲ ਕੀ ਹੁੰਦਾ ਹੈਗਾ? ਜਿਹੜੀ ਕੋਈ ਵਸਤੂ ਜਾਂ ਕੋਈ ਵੀ ਆਕ੍ਰਿਤੀ ਜਿੰਨਾ ਥਾਂ ਘੇਰਦੀ ਹੈ, ਉਹਨੂੰ ਆਪਾਂ ਖੇਤਰਫਲ ਕਹਿੰਦੇ ਹੈਗੇ, ਉਹਨੂੰ ਨਾ ਖੇਤਰ ਘੇਰਨਾ ਕਹਿੰਦੇ ਹੈਗੇ। ਆਪਣੇ ਕੋਲੇ ਇੱਥੇ ਆਹ ਦੋ ਵਰਗ ਨੇਗੇ ਛੋਟੇ ਛੋਟੇ। ਇਹਨੇ ਕਿੰਨਾ ਥਾਂ ਘੇਰਿਆ? ਇਹਨਾਂ ਨੇ ਦੋ ਵਰਗ ਸੈਂਟੀਮੀਟਰ ਜਾਂ ਮੀਟਰ, ਜਿੰਨੀ ਵੀ ਇਹਦੀ ਭੁਜਾ ਹੈਗੀ, ਭੁਜਾ ਦੀ ਕੋਈ ਇਕਾਈ ਹੈ ਇਹਦੀ, ਓਨਾ ਇਹਨੇ ਥਾਂ ਘੇਰਿਆ। ਆਪਣੇ ਕੋਲੇ ਅੱਗੇ ਜਾ ਕੇ ਜਿਹੜੀ ਵਰਗ ਦੀਆਂ ਇਕਾਈਆਂ ਨੂੰ ਆਪਾਂ ਕਿਵੇਂ ਲਿਖ ਸਕਦੇ ਹਾਂਗੇ? ਜੇ ਆਪਣੇ ਕੋਲ ਜਿਹੜੀ ਭੁਜਾ ਹੈਗੀ, ਭੁਜਾ ਦੀ ਇਕਾਈ ਹੈ ਆਪਣੇ ਕੋਲੇ ਸੈਂਟੀਮੀਟਰ ਹੈਗੀ, ਤਾਂ ਜਦੋਂ ਵਰਗ ਦਾ ਖੇਤਰਫਲ ਕੱਢਾਂਗੇ ਆਪਾਂ, ਖੇਤਰਫਲ ਦੀ ਇਕਾਈ ਕੀ ਬਣ ਜੂਗੀ? ਤਾਂ ਉੱਥੇ ਵਰਗ ਸੈਂਟੀਮੀਟਰਾਂ ਦੇ ਵਿੱਚ ਤਬਦੀਲ ਹੋ ਜੂਗੀ। ਜਦੋਂ ਆਪਾਂ ਕਿਸੇ ਵੀ ਇਕਾਈ ਹੈ, ਕੋਈ ਭੁਜਾ ਹੈਗੀ ਜਾਂ ਕੋਈ ਖੇਤਰ, ਮਤਲਬ ਆਇਤ ਦੀ ਭੁਜਾ ਹੈਗੀ, ਤਾਂ ਉਹਨੂੰ ਆਪਾਂ ਜਦੋਂ ਖੇਤਰਫਲ ਕੱਢਾਂਗੇ ਉਹਦਾ, ਤਾਂ ਉੱਥੇ ਆਪਣਾ ਜਿਹੜਾ ਉੱਤਰ ਹੈ ਉਹ ਵਰਗ ਸੈਂਟੀਮੀਟਰ ਦੇ ਵਿੱਚ ਆਊਗਾ ਜਾਂ ਵਰਗ ਮੀਟਰ ਦੇ ਵਿੱਚ ਆਊਗਾ। ਹੁਣ ਆਪਾਂ ਗੱਲ ਕਰੀਏ, ਇੱਕ ਸਵਾਲ ਲੈ ਲੈਂਦੇ ਆਪਾਂ। ਆਪਣੇ ਕੋਲ ਜਿਹੜਾ ਵਰਗ ਹੈਗੀ ਦੀ ਭੁਜਾ ਹੈਗੀ, ਉਹਦੀ ਲੰਬਾਈ ਜਿਹੜੀ ਸੱਤ ਸੈਂਟੀਮੀਟਰ ਹੈਗੀ। ਵਰਗ ਦੀ ਭੁਜਾ ਜਿਹੜੀ ਆਪਣੇ ਕੋਲ ਸੱਤ ਸੈਂਟੀਮੀਟਰ ਹੈ। ਵਰਗ ਦਾ ਖੇਤਰਫਲ ਕੱਢਣਾ ਆਪਾਂ ਨੇ, ਉਹ ਹੁੰਦਾ ਹੈਗਾ ਭੁਜਾ ਗੁਣਾ ਭੁਜਾ। ਤਾਂ ਆਪਾਂ ਸੱਤ ਗੁਣਾ ਸੱਤ ਉਣੰਜਾ, ਇੱਥੇ ਆਪਾਂ ਲਿਖਾਂਗੇ ਵਰਗ ਸੈਂਟੀਮੀਟਰ। ਪਹਿਲਾਂ ਜਿਹੜੀ ਆਪਣੇ ਕੋਲੇ ਇਕਾਈ ਸੀਗੀ ਉਹ ਸੈਂਟੀਮੀਟਰ ਸੀਗੀ, ਹੁਣ ਆਪਣੇ ਕੋਲੇ ਇਹਦੇ ਪਿੱਛੇ ਵਰਗ ਸੈਂਟੀਮੀਟਰ ਲਿਖਿਆ ਜਾਊਗਾ ਕਿਉਂਕਿ ਉਹ ਓਨੇ ਵਰਗ ਹੋ ਗਈ। ਤੇ ਦੂਜਾ ਹੁੰਦਾ ਆਪਣੇ ਕੋਲੇ ਆਕ੍ਰਿਤੀ ਆਇਤ। ਆਇਤ ਦੀ ਆਪਣੇ ਕੋਲੇ ਲੰਬਾਈ ਕਿੰਨੀ ਹੈਗੀ? ਪੰਜ ਸੈਂਟੀਮੀਟਰ ਹੈ। ਜਿਹੜੀ ਚੌੜਾਈ ਹੈਗੀ ਉਹ ਹੈਗੀ ਛੇ ਸੈਂਟੀਮੀਟਰ। ਤਾਂ ਆਪਾਂ ਨੇ ਇੱਥੇ ਆਇਤ ਦਾ ਖੇਤਰਫਲ ਪਤਾ ਕਰਨਾ ਹੈਗਾ, ਤਾਂ ਇਹਦਾ ਫਾਰਮੂਲਾ ਹੁੰਦਾ ਹੈਗਾ ਲੰਬਾਈ ਗੁਣਾ ਚੌੜਾਈ। ਲੰਬਾਈ ਤੇ ਚੌੜਾਈ ਨੂੰ ਗੁਣਾ ਕਰਕੇ ਉਹਦੇ ਆਪਣੇ ਕੋਲੇ ਪੰਜ ਗੁਣਾ ਛੇ, ਛੇ ਪੰਜ ਤੀਹ ਵਰਗ ਸੈਂਟੀਮੀਟਰ। ਤਾਂ ਆਪਣੇ ਕੋਲ ਇੱਥੇ।